ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ। ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ, ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ। ਇਹ ਇੱਕ ਨਵਾਂ ਬਿਰਤਾਂਤ ਐਵੇਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ, ਸਿੱਖੀ ਵਧਾਉਣ ਦੇ ਲਈ ਫਿਲਮਾਂ। ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉਦੋਂ ਕੋਈ ਫਿਲਮਾਂ ਦਾ ਦੌਰ ਸੀ? ਇਹ ਬਿਰਤਾਂਤ ਹੀ ਝੂਠਾ ਵਾ। ਸਿੱਖੀ ਫੈਲੂਗੀ ਕਿਰਦਾਰ ਰਾਹੀਂ, ਵਿਹਾਰ ਰਾਹੀਂ, ਪ੍ਰਚਾਰ ਰਾਹੀਂ ਤੇ ਸਾਖੀਆਂ। ਬੜੇ ਮੁੱਦੇ ਨੇ ਪੰਜਾਬ ਦੇ ਵਿੱਚ, ਸਮਾਜਿਕ ਮੁੱਦੇ ਨੇ, ਭਰੂਣ ਹੱਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ, ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਛ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਜਿਹੜਾ, ਉਹ ਕਿਸੇ ਨਾਟਕ ਚੇਟਕ 'ਚ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਆ, ਉੱਥੇ ਬਨਾਵਟੀ ਲਾਵਾਂ ਫੇਰੇ ਦਿਖਾਏ ਜਾਂਦੇ ਕਈ ਵਾਰੀ। ਕਈਆਂ ਨੇ ਪਿੱਛੇ ਜਿਹੇ ਨਕਲੀ ਸੈੱਟ ਤਿਆਰ ਕੀਤੇ। ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ, ਸਿੱਖ ਵਿਰੋਧ ਕਰਦੇ ਆ, ਫਿਰ ਕਹਿੰਦੇ ਕਿ ਸਿੱਖ ਕਿਉਂ ਵਿਰੋਧ ਕਰਦੇ ਆ। ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਅਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ? ਠੀਕ ਆ, ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ, ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ, ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ। ਬਾਕੀ ਓਨਾ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ, ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ। ਗੁਰੂ ਸਾਹਿਬਾਨ, ਗੁਰੂ ਦਾ ਪਰਿਵਾਰ, ਸ਼ਹੀਦ, ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈ ਕਿ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ। ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਤਰਤਾ ਹੋਊਗੀ, ਫਿਰ ਵਿਚਾਰ ਲਏ ਜਾਣਗੇ, ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ, ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਬੰਦੇ ਵੀ ਬਦਲ ਜਾਂਦੇ ਆ, ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਸਿੱਖ ਵਿਦਵਾਨਾਂ, ਸਿੱਖ ਬੁੱਧੀਜੀਵੀਆਂ ਤੇ ਹੋਰ ਜਿਹੜੇ ਸਾਡੇ ਸਿਆਣੇ ਸੱਜਣ ਨੇ, ਇਹਨਾਂ ਦੇ ਨਾਲ ਸਵੇਰ ਤੋਂ ਇੱਕ ਇਕੱਤਰਤਾ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਜਿਹੜੇ ਸੁਝਾਅ ਨੇ ਉਹ ਲਿਖਤੀ ਵੀ ਲਏ ਗਏ ਔਰ ਬਹੁਤ ਸਾਰੇ ਸੱਜਣਾਂ ਨੇ ਬੋਲ ਕੇ ਵੀ ਆਪਣੇ ਖਿਆਲ ਰੱਖੇ। ਸਾਰਿਆਂ ਦੇ ਸੁਝਾਵਾਂ ਤੇ ਵਿਚਾਰ ਕੀਤੀ ਜਾਣੀ, ਗੌਰ ਕੀਤਾ ਜਾਣਾ। ਆਖਰੀ ਫੈਸਲਾ ਜਿਹੜਾ ਵਾ ਉਹ ਗੁਰੂ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ, ਪੰਥਕ ਰਵਾਇਤਾਂ, ਪੰਥਕ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਹੀ ਲਿਆ ਜਾਣਾ, ਕਿਉਂਕਿ ਸਾਰੇ ਇਸ ਗੱਲ ਤੋਂ ਬੜੇ ਚਿੰਤਤ ਨਜ਼ਰ ਆਏ ਭਈ ਜਿਵੇਂ ਬਾਲੀਵੁੱਡ ਦੇ ਇੱਕ ਬੜੇ ਵੱਡੇ ਆਪਣੇ ਆਪ ਨੂੰ ਅਦਾਕਾਰ ਦੱਸਦਾ ਅਕਸ਼ੇ ਕੁਮਾਰ, ਉਹਨੇ ਪਿੱਛੇ ਜੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਦਾ। ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਝ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਤੇ ਉਹ ਕਹਿੰਦੇ ਆ, ਚੁੱਪ ਸ਼ਾਹ ਬੱਚਿਆ ਹਰੀਆ ਰੰਗ ਲੈ। ਗੁਰੂ ਦਾ ਪੂਰਨ ਗੁਰਸਿੱਖ, ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੇ ਨੂੰ ਪਿਆਰ ਕਰਨ ਵਾਲਾ, ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਸ਼ਹੀਦ ਹੋਇਆ ਜਮਰੌਦ ਦੀ ਜੰਗ ਤੋਂ। ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦਿਆਂ ਆ ਇਹ ਗੱਲ ਦਾਅਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ, ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ, ਇਹਦੇ ਤੇ ਵੀ ਚਿੰਤਾ ਜ਼ਾਹਰ ਹੋਈ ਵੀ ਇੱਦਾਂ ਨਹੀਂ ਹੋ ਸਕਦਾ। ਬਾਕੀ ਜਿਹੜੇ ਪਹਿਲਾਂ ਐਸ ਜੀ ਪੀ ਸੀ ਜਾਂ ਐਸ ਜੀ ਪੀ ਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ, ਉਹਦੇ ਜਿਹੜੇ ਮਤੇ ਪਏ ਹੋਏ ਆ, ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ। ਬਕਾਇਦਾ ਮੈਂ ਅਖੀਰ ਦੇ ਉੱਤੇ ਕਿਹਾ ਵੀ ਕਿ ਉਹ ਮਤੇ ਜਿਹੜੇ ਆ ਉਹ ਕੌਮ ਦੇ ਵਿਦਵਾਨਾਂ ਨੇ, ਗੁਰਮੁਖਾਂ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤਿ ਦੀ ਰੌਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ। ਉਹ ਮਤੇ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ ਦੁਹਰਾ ਵੀ ਦਿੰਦਾ। ਇਹ ਐਸ ਜੀ ਪੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਾਂ ਫਿਰ ਜੋ ਸਾਡੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਅੰਦਰ, ਉਹਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਪਾਏ ਗਏ। ਉਹਦੇ ਵਿੱਚ ਉੱਨੀ ਸੌ ਚੌਂਤੀ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਸੀ, ਗੁਰੂ ਸਾਹਿਬਾਨ, ਸਿੱਖ ਸ਼ਹੀਦਾਂ ਆਦਿ ਮਹਾਂਪੁਰਖਾਂ, ਇਤਿਹਾਸਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੁੱਧ ਆ। ਇਹ ਵੀ ਮਤਾ ਪਿਆ ਆ। ਧਾਰਮਿਕ ਸਲਾਹਕਾਰ ਕਮੇਟੀ ਦੀ ਇਕੱਤਰਤਾ ਜਿਹੜੀ ਉੱਨੀ ਸੌ ਚਾਲੀ ਚ ਹੋਈ, ਉਹਦੇ 'ਚ ਵੀ ਇੱਕ ਮਤਾ ਸੀ, ਅਕਾਲ ਪੁਰਖ, ਦਸ ਗੁਰੂ ਸਾਹਿਬਾਨ, ਉਹਨਾਂ ਦੇ ਮਹਿਲ ਭਾਵ ਉਹਨਾਂ ਦੇ ਪਤਨੀ, ਸਾਹਿਬਜ਼ਾਦੇ ਤੇ ਸਾਹਿਬਜ਼ਾਦੀਆਂ ਮਤਲਬ ਗੁਰੂ ਦੀਆਂ ਧੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਟੇਜ ਤੇ ਨਹੀਂ ਲਿਆਂਦਾ ਜਾ ਸਕਦਾ, ਪਰੰਤੂ ਸਿੱਖ ਧਰਮ ਤੇ ਸਿੱਖ ਆਚਰਣ ਦਾ ਸਤਿਕਾਰ ਰੱਖਦਿਆਂ ਹੋਇਆਂ ਜੇ ਕੋਈ ਕੋਈ ਸੱਭਿਆਚਾਰਕ ਪੱਖ ਤੋਂ ਕੁਝ ਦਿਖਾ ਰਿਹਾ ਵਾ ਤਾਂ ਉਹ ਧਰਮ ਦੇ ਵਿਰੁੱਧ ਨਹੀਂ ਆ, ਪਰ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ ਦੋ ਹਜ਼ਾਰ ਤਿੰਨ ਦਾ ਮਤਾ ਨੰਬਰ ਛੇ ਸੌ ਅਠਾਹਠ, ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ਹੀਨਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ। ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਇਕੱਤਰਤਾ ਮਿਤੀ ਚੌਵੀ ਸੱਤ ਤਿੰਨ ਦੇ ਮਤਾ ਨੰਬਰ ਰਾਹੀਂ ਆਪ ਪ੍ਰਵਾਨ ਕੀਤੀ ਗਈ। ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐਸਜੀਪੀਸੀ ਹੋਣਾਂ ਨੇ ਇਹਨਾਂ ਨੂੰ ਰੱਦ ਕਰਤਾ। ਇਸੇ ਤਰ੍ਹਾਂ ਇੱਕ ਇਕੱਤਰਤਾ ਦੋ ਹਜ਼ਾਰ ਤਿੰਨ ਨੂੰ ਹੋਈ, ਮਤਾ ਨੰਬਰ ਅੱਠ ਸੌ ਸਤਾਸੀ, ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਸਮੇਤ ਸਾਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ, ਜਰਨੈਲਾਂ, ਯੋਧਿਆਂ, ਸੂਰਬੀਰਾਂ ਦੇ ਰੋਲਾਂ ਸੂਰਤ ਪਾਤਰਾਂ ਰਾਹੀਂ ਕਰਨ ਸੰਬੰਧੀ, ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋ ਇੱਦਾਂ ਦੇ ਬੜੇ ਜਿਹੜੇ ਮਤੇ ਆ, ਕਾਫੀ ਸਾਰੇ ਮਤੇ ਆ। ਇਸੇ ਤਰ੍ਹਾਂ ਦੋ ਹਜ਼ਾਰ ਪੰਦਰਾਂ ਨੂੰ ਮਤਾ ਨੰਬਰ ਤੇਈ ਤਰਤਾਲੀ ਰਾਹੀਂ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋ ਇੱਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ, ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ ਤੇਰਾਂ ਬਾਰਾਂ ਬਾਈ ਨੂੰ ਮਤਾ ਨੰਬਰ ਛੇ ਸੌ ਇਕਵੰਜਾ ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉੱਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕੱਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ ਸੰਤਾਲੀ ਤੋਂ ਪਹਿਲਾਂ ਪਏ ਆ, ਬੜੇ ਸਾਰੇ ਬਾਅਦ ਚ ਪਏ। ਇਹ ਜਿਹੜੇ ਮਤੇ ਹੈਗੇ ਆ, ਇਹ ਮੈਂ ਜੇ ਸੰਖੇਪ ਚ ਦੱਸੇ, ਇਹਨਾਂ ਦਾ ਵਿਸਥਾਰ ਵੀ ਬਹੁਤ। ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ, ਪਿੱਛੇ ਨਹੀਂ ਜਾਇਆ ਆਇਆ ਜਾ। ਤੋ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਏ ਗਏ, ਉੱਤੇ ਮੰਥਨ ਹੋਊਗਾ। ਬਾਕੀ ਗੁਰੂ ਸਾਹਿਬਾਨ, ਗੁਰੂ ਦਾ ਪਰਿਵਾਰ, ਸ਼ਹੀਦ, ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈ ਕਿ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ। ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਤਰਤਾ ਹੋਊਗੀ, ਫਿਰ ਵਿਚਾਰ ਲਏ ਜਾਣਗੇ, ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ, ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਬੰਦੇ ਵੀ ਬਦਲ ਜਾਂਦੇ ਆ, ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੇ ਜਦੋਂ ਵੀ ਹੋਊਗੀ, ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ। ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ, ਲਿਖਤੀ ਆਉਣੇ ਨੇ, ਕਈਆਂ ਦੇ ਆਪਣੇ ਉੱਦਾਂ ਕਈਆਂ ਨੇ ਮਿਲਣਾ ਗਿਲਣਾ ਹੈ। ਉਹ ਤੋਂ ਬਾਅਦ ਫਿਰ ਇੱਕ ਇਕੱਤਰਤਾ ਆਪਾਂ ਕਰਾਂਗੇ, ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊ।
ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦਾ ਗਠਨ ਕੀਤਾ ਹੈ ਉਹਦੇ ਵੱਲੋਂ ਕੋਈ ਫੈਸਲਾ ਨਹੀਂ ਹੋਇਆ, ਕੀ ਉਨੀ ਦੇਰ ਤੱਕ ਤੁਸੀਂ ਇਹ ਐਲਾਨ ਆਦੇਸ਼ ਜਾਰੀ ਕਰੋਗੇ ਕਿ ਅਜਿਹੀ ਫਿਲਮ ਨਹੀਂ ਬਣਾਉਣੀ ਚਾਹੀਦੀ?
ਬਿਲਕੁਲ ਜੀ, ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਆਉਂਦਾ, ਓਨਾ ਚਿਰ ਤੱਕ ਘੱਟੋ ਘੱਟ ਸਿੱਖਾਂ ਦੀ ਨੁਮਾਇੰਦਾ ਜਮਾਤ ਵੱਲੋਂ ਜਿਹੜੇ ਮਤੇ ਪਾਏ ਹੋਏ, ਉਹਦੇ ਤੋਂ ਬਾਹਰ ਕੁਛ ਵੀ ਨਹੀਂ ਹੋਣਾ ਚਾਹੀਦਾ। ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ, ਉਹਦੇ ਤੋਂ ਬਾਹਰ ਕੁਛ ਵੀ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ, ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਂਦੇ ਹਾਂ, ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ।
ਪਰ ਦੇਖੋ, ਬੜੇ ਮੁੱਦੇ ਨੇ ਪੰਜਾਬ ਦੇ ਵਿੱਚ, ਸਮਾਜਿਕ ਮੁੱਦੇ ਨੇ, ਭਰੂਣ ਹੱਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ, ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਜਿਹੜਾ, ਉਹ ਕਿਸੇ ਨਾਟਕ ਚੇਟਕ 'ਚ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਆ, ਉੱਥੇ ਬਨੌਟੀ ਲਾਵਾਂ ਫੇਰੇ ਦਿਖਾਏ ਜਾਂਦੇ ਕਈ ਵਾਰੀ। ਕਈਆਂ ਨੇ ਪਿੱਛੇ ਜੇ ਨਕਲੀ ਸੈੱਟ ਤਿਆਰ ਕੀਤੇ। ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ, ਸਿੱਖ ਵਿਰੋਧ ਕਰਦੇ ਆ, ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ। ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਅਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ? ਠੀਕ ਆ, ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ, ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ, ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ। ਬਾਕੀ ਓਨਾ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ, ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ।
ਤਾਂ ਸਰ, ਇਹ ਤਾਂ ਲੱਗਦਾ ਕਿ ਮਰਿਆਦਾ ਦੇ ਦਾਇਰੇ ਜਾਂ ਨਿਯਮਾਂ ਦੇ ਦਾਇਰੇ ਹੈ ਜਾਂ ਤੇ ਪ੍ਰਚਾਰ ਦਾ ਜਰੀਆ ਬਣ।
ਦੇਖੋ ਸਰਦਾਰ ਜੀ, ਅੱਜ ਤੱਕ ਸਿੱਖੀ ਕਿਵੇਂ ਫੈਲੀ? ਇਹ ਫਿਲਮਾਂ ਦੇ ਰਾਹੀਂ ਫੈਲੀ ਆ, ਕਿਰਦਾਰਾਂ ਦੇ ਰਾਹੀਂ ਫੈਲੀ ਆ। ਸਿੱਖੀ ਕਿਰਦਾਰ ਰਾਹੀਂ ਫੈਲਦੀ। ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ, ਵਧੀਆ ਹੁੰਦਾ, ਉਹ ਸਮਾਜ 'ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਆ। ਜਿੱਦਣ ਭਗਤ ਪੂਰਨ ਸਿੰਘ ਪਹਿਲਾਂ ਸਿੱਖ ਨਹੀਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਉਹ ਸਿੱਖ ਕਿਵੇਂ ਬਣਿਆ? ਫਿਲਮ ਵੇਖੀ ਉਹਨੇ? ਨਹੀਂ। ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ, ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਏ, ਉੱਥੇ ਉਹ ਸੇਵਾ ਕਰਦੇ ਸੀ, ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ, ਉਹਨਾਂ ਨੂੰ ਪ੍ਰਸ਼ਾਦੇ ਦੀ ਮੰਗ ਕੀਤੀ, ਨਹੀਂ ਮਿਲੀ। ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ, ਰੇਰੂ ਸਾਹਿਬ, ਇੱਥੇ ਕੀਰਤਨ ਪਹਿਲਾਂ ਸੁਣਿਆ, ਪ੍ਰਸ਼ਾਦ ਇੱਕੋ ਜਿਹਾ ਵਰਤਿਆ, ਫਿਰ ਉੱਥੇ ਹੋਇਆ ਵੀ ਜਿੰਨੇ ਭਾਈ ਰਹਿਣਾ ਵਾ ਉਹਨੂੰ ਬਿਸਤਰਾ ਮਿਲੂ, ਜਿੰਨੇ ਪ੍ਰਸ਼ਾਦਾ ਛਕਣਾ। ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ, ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ, ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ। ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ। ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ, ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ। ਇਹ ਇੱਕ ਨਵਾਂ ਬਿਰਤਾਂਤ ਐਵੇਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ, ਸਿੱਖੀ ਵਧਾਉਣ ਦੇ ਲਈ ਫਿਲਮਾਂ। ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ, ਬੰਦ-ਬੰਦ ਕਟਾਏ, ਖੋਪਰੀਆਂ ਲਵਾਈਆਂ, ਉਦੋਂ ਕੋਈ ਫਿਲਮਾਂ ਦਾ ਦੌਰ ਸੀ? ਇਹ ਬਿਰਤਾਂਤ ਹੀ ਝੂਠਾ ਵਾ। ਸਿੱਖੀ ਫੈਲੂਗੀ ਕਿਰਦਾਰ ਰਾਹੀਂ, ਵਿਹਾਰ ਰਾਹੀਂ, ਪ੍ਰਚਾਰ ਰਾਹੀਂ ਤੇ ਸਾਖੀਆਂ।